ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਚਾਨਕ ਗੁਰੂ ਜੀ ਨੇ ਆਪਣੀ ਕਿਰਪਾਨ ਮਿਆਨ ਵਿੱਚੋਂ ਕੱਢ ਲਈ। ਨੰਗੀ ਕਿਰਪਾਨ ਤੇ ਇੱਕ ਭਰਪੂਰ ਨਜ਼ਰ ਮਾਰੀ, ਫਿਰ ਉਸ ਨੂੰ ਹਵਾ ਵਿੱਚ ਲਹਿਰਾ ਕੇ ਅਨੋਖੀ ਜੋਸ਼ ਭਰੀ ਆਵਾਜ਼ ਵਿੱਚ ਸੰਗਤਾਂ ਨੂੰ ਸੰਬੋਧਨ ਕਰਕੇ ਕਿਹਾ, ਅੱਜ ਸਾਡੀ ਕਿਰਪਾਨ ਕਿਸੇ ਵੀਰ ਸਿੱਖ ਦੇ ਸੀਸ ਦੀ ਭੇਟਾ ਮੰਗਦੀ ਹੈ, ਲਹੂ ਦਾ ਸਵਾਦ ਚਖਣਾ ਚਾਹੁੰਦੀ ਹੈ। ਹੈ ਕੋਈ ਸੱਚਾ ਸਿੱਖ ਜਿਹੜਾ ਇਸ ਦੀ ਪਿਆਸ ਮਿਟਾ ਸਕੇ? ਪੰਡਾਲ ਵਿੱਚ ਸੰਨਾਟਾ ਛਾ ਗਿਆ। ਲੋਕਾਂ ਦੇ ਦਿਲ ਧੜਕ ਉੱਠੇ। ਇਹ ਅੱਜ ਗੁਰੂ ਜੀ ਨੂੰ ਕੀ ਸੁੱਝੀ ਹੈ? ਕੀ ਗੁਰੂ ਘਰ ਹੁਣ ਨਰ ਬਲੀ ਲਿਆ ਕਰੇਗਾ? ਗੁਰੂ ਨਾਨਕ, ਗੁਰੂ ਅਰਜਨ, ਗੁਰੂ ਤੇਗ ਬਹਾਦਰ ਦੀ ਸ਼ਾਂਤ ਪਰੰਪਰਾ ਖਤਮ ਹੋ ਗਈ। ਦਸਮ ਗੁਰੂ ਨੇ ਹਿੰਸਾ ਤੇ ਬਲੀਦਾਨ ਦੀ ਰਾਹ ਪਕੜ ਲਿੱਤੀ। ਸੰਗਤ ਚੁੱਪ, ਸਿਰ ਨੀਵੇਂ, ਦਿਲ ਭੈਭੀਤ। ਗੁਰੂ ਦੀ ਮੰਗ ਦਾ ਕੋਈ ਉੱਤਰ ਨਹੀਂ। ਤਦ ਗੁਰੂ ਜੀ ਦੀ ਆਵਾਜ਼ ਫਿਰ ਪੰਡਾਲ ਵਿੱਚ ਗੂੰਜੀ ਕਿ ਇੰਨੀ ਸੰਗਤ ਵਿੱਚ ਇੱਕ ਵੀ ਸੱਚਾ ਸਿੱਖ ਨਹੀਂ ਜਿਹੜਾ ਆਪਣੇ ਗੁਰੂ ਲਈ ਸਿਰ ਭੇਟਾ ਕਰ ਸਕੇ। ਫਿਰ ਵੀ ਕੋਈ ਜਵਾਬ ਨਹੀਂ, ਕੋਈ ਸਿੱਖ ਨਹੀਂ ਨਿਤਰਿਆ। ਗੁਰੂ ਜੀ ਦੀ ਤੀਜੀ ਲਲਕਾਰ ਮਾਰੀ। ਇਸ ਵਾਰ ਪੰਡਾਲ ਦੀ ਇੱਕ ਨੁੱਕਰ ਵਿੱਚ ਕੁਝ ਹਿੱਲ-ਜੁਲ ਪੈਦਾ ਹੋਈ। ਇੱਕ ਸਿੱਖ ਹੌਲੀ ਜਿਹੀ ਆਪਣੀ ਜਗ੍ਹਾ ਤੋਂ ਉੱਠ ਕੇ ਗੁਰੂ ਜੀ ਨੂੰ ਸਨਮੁਖ ਆਇਆ ਤੇ ਆਪਣਾ ਸਿਰ ਉਹਨਾਂ ਦੇ ਅੱਗੇ ਝੁਕਾ ਕੇ ਨਿਮਰਤਾ ਨਾਲ ਬੋਲਿਆ, ਸੇਵਕ ਦਾ ਸਿਰ ਹਾਜ਼ਰ ਹੈ, ਧੰਨ ਭਾਗ ਜੋ ਇਹ ਆਪ ਦੇ ਕੰਮ ਆ ਸਕੇ। ਇਹ ਸਿੱਖ ਲਾਹੌਰ ਦਾ ਵਸਨੀਕ ਭਾਈ ਦਇਆ ਰਾਮ ਸੀ। ਗੁਰੂ ਜੀ ਨੇ ਪਿਆਰ ਤੇ ਸਨੇਹ ਨਾਲ ਭਾਈ ਦਇਆ ਰਾਮ ਵੱਲ ਵੇਖਿਆ, ਫਿਰ ਕੋਮਲਤਾ ਨਾਲ ਉਸ ਦੀ ਬਾਂਹ ਫੜ ਕੇ ਤੰਬੂ ਦੇ ਅੰਦਰ ਲੈ ਗਏ। ਸਾਰੀ ਸੰਗਤ ਦੀਆਂ ਅੱਖਾਂ ਤੇ ਕੰਨ ਤੰਬੂ ਵੱਲ ਲੱਗ ਗਏ। ਪਲ ਭਰ ਦੀ ਚੁੱਪ ਤੋਂ ਬਾਅਦ ਤੰਬੂ ਦੇ ਅੰਦਰੋਂ ਖੱਟ ਕਰਕੇ ਆਵਾਜ਼ ਸੁਣਾਈ ਦਿੱਤੀ, ਜਿਵੇਂ ਕਿਰਪਾਨ ਕਿਸੇ ਸਖਤ ਚੀਜ਼ ਤੇ ਵੱਜੀ ਹੋਵੇ। ਫਿਰ ਅਗਲੇ ਪਲ ਹੀ ਗੁਰੂ ਜੀ ਤੰਬੂ ਦੇ ਦਰਵਾਜ਼ੇ ਅੱਗੇ ਪ੍ਰਗਟ ਹੋਏ, ਪਰ ਇਸ ਹਾਲਤ ਵਿੱਚ ਅੱਖਾਂ ਵਿੱਚ ਲਾਲੀ, ਚਿਹਰੇ ਤੇ ਜਲਾਲ ਅਤੇ ਹੱਥ ਵਿੱਚ ਲਹੂ ਲਿਬੜੀ ਕਿਰਪਾਨ। ਦੀਵਾਨ ਵਿੱਚ ਬੈਠੀ ਸੰਗਤ ਇਹ ਵੇਖ ਕੇ ਭੈਭੀਤ ਹੋ ਉੱਠੀ। ਕਈਆਂ ਦਾ ਤਨਾਹ ਨਿਕਲ ਗਿਆ। ਪਰ ਇਸ ਤੋਂ ਪਹਿਲਾਂ ਕਿ ਲੋਕ ਕੁਝ ਸਮਝਦੇ, ਹਵਾਸ ਸੰਭਾਲਦੇ, ਗੁਰੂ ਸਾਹਿਬ ਦੀ ਗਰਜਵੀਂ ਆਵਾਜ਼ ਫਿਰ ਉਹਨਾਂ ਦੇ ਕੰਨਾਂ ਵਿੱਚ ਗੂੰਜੀ। ਗੁਰੂ ਸਾਹਿਬ ਇੱਕ ਹੋਰ ਸਿੱਖ ਦਾ ਸੀਸ ਮੰਗ ਰਹੇ ਸਨ। ਹੁਣ ਤਾਂ ਲੋਕਾਂ ਨੂੰ ਡੋਬ ਪੈਣ ਲੱਗੇ, ਤਰਾਹ ਨਿਕਲ ਗਏ। ਕਈ ਕਮਜ਼ੋਰ ਦਿਲ ਚੁੱਪ ਕੀਤੇ ਦੀਵਾਨ ਵਿੱਚੋਂ ਖਿਸਕ ਗਏ। ਬਾਕੀ ਖਾਮੋਸ਼ ਤੇ ਸਹਿਮੇ ਹੋਏ ਜਿਵੇਂ ਪੱਥਰ ਦੇ ਬੁੱਤ ਬਣ ਗਏ ਹੋਣ।
ਗੁਰੂ ਜੀ ਦੀ ਵੰਗਾਰ ਤੇ ਇਸ ਵਾਰ ਦਿੱਲੀ ਦੇ ਪਾਸੇ ਦਾ ਇੱਕ ਜੱਟ ਸਿੱਖ ਧਰਮਦਾਸ ਅੱਗੇ ਆਇਆ ਤੇ ਸਿੱਖ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਬੋਲਿਆ, ਸੇਵਕ ਦਾ ਸਿਰ ਹਾਜ਼ਰ ਹੈ। ਗੁਰੂ ਜੀ ਭਾਈ ਧਰਮਦਾਸ ਨੂੰ ਵੀ ਤੰਬੂ ਦੇ ਅੰਦਰ ਲੈ ਗਏ। ਇੱਕ ਵਾਰ ਫੇਰ ਸੰਗਤਾਂ ਦੇ ਦਿਲ ਜ਼ੋਰ ਨਾਲ ਧੜਕੇ। ਗੁਰੂ ਜੀ ਇਹ ਕੀ ਲੀਲਾ ਕਰ ਰਹੇ ਹਨ? ਉਹਨਾਂ ਦਾ ਦਿਲ ਤਾਂ ਨਹੀਂ ਹਿੱਲ ਗਿਆ? ਮਸਤਕ ਤਾਂ ਨਹੀਂ ਫਿਰ ਗਿਆ? ਗੁਰੂ ਜੀ ਤੰਬੂ ਦੇ ਦਰਵਾਜ਼ੇ ਤੇ ਫਿਰ ਪ੍ਰਗਟ ਹੋਏ ਤੇ ਗੁਰੂ ਜੀ ਨੇ ਤੀਜੇ ਸਿਰ ਦੀ ਮੰਗ ਕਰ ਦਿੱਤੀ। ਐਤਕੀ ਦਵਾਰਕਾ ਭਾਈ ਮੋਹਕਮ ਚੰਦ ਨੇ ਸ਼ੀਸ਼ ਭੇਟਾ ਕੀਤਾ। ਭਾਈ ਮੋਹਕਮ ਚੰਦ ਜਾਤ ਵੱਲੋਂ ਛੀਂਬੇ ਸਨ। ਜਦੋਂ ਉਹਨਾਂ ਉੱਪਰ ਤਲਵਾਰ ਵੰਗੀ ਤਾਂ ਲਹੂ ਦੀ ਨਦੀ ਤੰਬੂ ਦੇ ਬਾਹਰ ਤੱਕ ਵਹੀ ਤੁਰੀ। ਚੌਥਾ ਸੀਸ ਭਾਈ ਸਾਹਿਬ ਚੰਦ ਨਾਈ ਨੇ ਪੇਸ਼ ਕੀਤਾ। ਪੰਜਵਾਂ ਸੀਸ ਭਾਈ ਹਿੰਮਤ ਰਾਏ ਝੂਰ ਵੱਲੋਂ ਹੋਇਆ। ਹੁਣ ਗੁਰੂ ਜੀ ਕੁਝ ਸਮਾਂ ਤੰਬੂ ਦੇ ਅੰਦਰ ਰਹੇ। ਸੰਗਤ ਸਾਹ ਰੋਕੀ ਤੰਬੂ ਵੱਲ ਵੇਖਦੀ ਰਹੀ। ਦੀਵਾਨ ਵਿੱਚ ਮੌਤ ਵਰਗੀ ਚੁੱਪ ਛਾਈ ਹੋਈ ਸੀ। ਕੁਝ ਦੇ ਬਾਲ ਤੱਕ ਸਹਿਮੇ ਹੋਏ ਮਾਵਾਂ ਦੇ ਨਾਲ ਚਿੰਬੜੇ ਹੋਏ ਸਨ। ਕੋਈ ਨਹੀਂ ਜਾਣਦਾ ਸੀ ਕਿ ਹੁਣ ਕੀ ਹੋਵੇਗਾ, ਅੱਗੋਂ ਕਿਹੜਾ ਭਾਣਾ ਵਰਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।